ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ ਕੀ ਫਤਿਹ ਜੀ ਸਾਰੇ ਠੀਕ ਠਾਕ ਹੋ ਜਿਵੇਂ ਕਿ ਪੰਜਾਬ ਦਾ ਮਾਹੌਲ ਭੱਖਿਆ ਪਿਆ ਆਪਾਂ ਸਾਰੇ ਜਾਣਦੇ ਆ ਹਰ ਬੰਦਾ ਚਾਹੁੰਦਾ ਕਿ ਪੰਜਾਬ ਦੇ ਵਿੱਚੋਂ ਗੰਦਗੀ ਮੁੱਕੇ ਤੇ ਹਰ ਬੰਦੇ ਨੂੰ ਇਹ ਇਸ ਚੀਜ਼ ਦਾ ਫਿਕਰ ਆ ਕਿ ਉਹਦੇ ਘਰ ਵੀ ਧੀ ਆ ਉਹਦੇ ਘਰ ਵੀ ਬੱਚੇ ਆ ਉਹ ਵੱਧ ਫੁੱਲ ਸਕਣ ਤੇ ਆਪਣੀ ਜ਼ਿੰਦਗੀ ਵਿੱਚ ਕੁਝ ਮਣ ਸਕਣ। ਪਰ ਕੁਝ ਐਸੇ ਇਨਸਾਨ ਹੁੰਦੇ ਆ ਵੀ ਜਿਨ੍ਹਾਂ ਨੂੰ ਉੜਦਾ ਤੀਰ ਲੈਣ ਦੀ ਆਤ ਪਈ ਹੁੰਦੀ ਹੈ ਹਨਾ। ਉਹਨਾਂ ਨੇ ਉਹ ਤੀਰ ਵੇਖ ਕੇ ਆਪਣਾ ਕਿਦੇ ਵਿੱਚ ਮਾਰੋ ਤੀਰ। ਠੀਕ ਹੈ ਜੀ। ਮੈਂ ਸਭ ਤੋਂ ਪਹਿਲਾਂ ਤੇ ਪੰਜਾਬ ਵਿੱਚ ਵੱਸਣ ਵਾਲੇ ਦੇਸ਼ਾਂ ਵਿਦੇਸ਼ਾਂ ਤੋਂ ਵੱਸਣ ਵਾਲੇ ਆਪਣੇ ਭੈਣ ਭਰਾ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਜਿਹੜੇ ਮੈਨੂੰ ਪਿਆਰ ਕਰਦੇ ਆ ਮੇਰੀ ਇਸ ਵੀਡੀਓ ਨੂੰ ਗਲਤ ਨਾ ਸਮਝਿਓ। ਕੋਈ ਬੱਚਾ ਕੋਈ ਭੈਣ ਭਰਾ ਇਹ ਵੀਡੀਓ ਨੂੰ ਨਾ ਸੁਣਿਆ। ਇਹ ਸਿਰਫ ਵੀਡੀਓ ਕੱਲੀ ਨੈਨਸੀ ਗਰੇਵਾਲ ਜਿਹੜੀ ਆਪਣੇ ਆਪ ਨੂੰ ਖਾਉਂਦੀ ਹੈ ਉਹਦਾ ਨਾਮ ਅਗਨੀ ਉਤਰੀ ਹੈ ਨਾ ਤੇ ਅਗਨੀ ਹੋਤਰੀ ਜੀ ਆਜੋ ਹੁਣ ਫਿਰ ਮੈਂ ਬੜੇ ਚਿਰਾਂ ਦਾ ਤੁਹਾਡੇ ਤੇ ਕੋਈ ਵੀਡੀਓ ਬੋਲਣਾ ਨਹੀਂ ਚਾਹੁੰਦਾ ਨਾ ਬਣਾਉਣਾ ਚਾਹੁੰਦਾ ਹਾਂ ਮੈਂ ਸੋਚਦਾ ਕਿ ਤੁਹਾਡਾ ਤੇ ਸਾਡਾ ਲੈਵਲ ਬਹੁਤ ਫਰਕ ਆ ਪਰ ਹੁਣ ਗੱਲ ਸਰੋਪਾਣੀ ਲੰਘ ਚੁੱਕਾ ਤੇ ਕਹਿੰਦੇ ਫਿਰ ਦੁਸ਼ਮਣੋਂ ਕੋ ਮਿਲੋ ਦੁਸ਼ਮਣੋਂ ਕੀ ਤਰ੍ਹਾਂ ਤੇ ਦੋਸਤੋਂ ਕੋ ਮਿਲੋ ਦੋਸਤੋਂ ਕੀ ਤਰ੍ਹਾਂ ਤੇ ਤੁਸੀਂ ਬਹੁਤ ਕੁਝ ਬੋਲਿਆ ਮੈਂ ਹਰ ਇੱਕ ਗੱਲ ਨੂੰ ਤੁਹਾਡੀ ਨੂੰ ਇਕ ਗਰੋਰ ਮਾਰਦਾ ਰਿਹਾ ਅਜ ਤੱਕ ਮੈਂ ਤੁਹਾਡੇ ਅਕਾਊਂਟ ਦਾ ਨੰਬਰ ਹੀ ਪਾਤਾ ਨੈਂਸੀ ਜੀ ਧਿਆਨ ਦਿਓ ਮੇਰੇ ਵੱਲੋਂ ਜਰਾ ਤੁਸੀਂ ਕਹਿ ਰਹੇ ਮੈਰੋ ਆਪਣੀ ਗਲਤੀ ਨੂੰ ਲੁਕਾਉਣ ਵਾਸਤੇ ਤੇ ਵੀਡੀਓ ਵਾਇਲ ਕਰ ਰਿਹਾ ਵੇਖੋ ਇਹ ਹੁਣ ਪਾਸਾ ਮੈਰੋ ਦਾ ਇੱਕ ਪਾਸੇ ਰੱਖ ਲਓ ਮੈਰੋ ਗਲਤ ਆ ਮੈਰੋ ਸਹੀ ਆ ਇਹਦਾ ਫੈਸਲਾ ਲੋਕ ਕਰਦੇ ਪਏ ਇਹਦਾ ਫੈਸਲਾ ਪ੍ਰਸ਼ਾਸਨ ਕਰਦਾ ਪਿਆ ਨੌਜਵਾਨੀ ਕਰਦੇ ਪਈ ਆ ਬਜ਼ੁਰਗ ਕਰਦੇ ਪਿਆ ਧੀਆਂ ਪੈਣਾ ਕਰਦੀਆਂ ਪਈਆਂ ਹਰ ਇੱਕ ਉਹ ਸਿੱਖ ਕਰਦਾ ਪਿਆ ਜਿਹੜਾ ਉਹਦੇ ਹੱਕ 'ਚ ਖੜਾ ਵਾ ਤੇ ਗੱਲ ਹੁਣ ਰਹਿ ਗਈ ਤੇਰੀ ਤੇ ਮੇਰੀ ਤੂੰ ਮੈਨੂੰ ਕਹਿ ਰਹੀ ਆਂ ਵੀ ਤੇਰਾ ਨੱਕ ਬੜਾ ਮੋਟਾ ਊਠ ਨੇ ਇਦਾਂ ਕੀਤਾ ਦਾ ਊਠ ਨੇ ਉਦਾਂ ਕੀਤਾ ਦਾ ਬੀਬੀ ਕਹਿੰਦਾ ਨੱਕ ਹੀ ਨਹੀਂ ਮੋਟਾ ਹੋਰ ਵੀ ਬੜਾ ਕੁਛ ਮੋਟਾ ਵਾ ਦੂਜੀ ਗੱਲ ਤੂੰ ਕਹਿ ਰਹੀ ਆਂ ਵੀ ਮੁਸ਼ਕਲ ਹੋਏ ਨਿਆਂ ਬੀਬੀ ਗੱਲ ਸੁਣ ਮੇਰੀ ਇੱਕ ਮੁਸ਼ਕਿਲ ਦੀ ਗੱਲ ਤੂੰ ਦੂਰ ਦੀ ਆਵੇਂ ਸਾਡੇ ਤੇ ਜਿਹੜੀਆਂ ਕੰਮ ਕਰਦੇ ਨੇ ਮੁਸ਼ਕ ਉਹਨਾਂ 'ਚ ਵੀ ਨਹੀਂ ਆਉਂਦਾ ਠੀਕ ਆ ਇਹ ਜ਼ਮਾਨਾ ਬਹੁਤ ਪੜਿਆ ਲਿਖਿਆ ਦਾ ਹੋ ਗਿਆ ਵਾ ਵੇਖਣ ਨੂੰ ਜਿਹੜੇ ਤੈਨੂੰ ਤੁਹਾਨੂੰ ਲੱਗਦਾ ਨਾ ਨਿਆੰਗ ਐਵੇਂ ਤੁਰੇ ਫਿਰਦੇ ਵੀ ਪਤਾ ਨਹੀਂ ਤੂੰ ਹੀ ਫੰਡ ਗਈਆਂ ਦੋਗ ਤਾਂ ਨੂੰ ਸੈਟ ਕੀਤੀਆਂ ਜਾਂ ਉਤੇ ਉਹ ਹੈਂਗਰ ਜਾ ਪਾ ਲਈਆਂ ਜਾਂ ਤੇ ਮੂੰਹ ਸਾਰ ਰੰਗ ਲਈ ਨਹੀਂ ਤੂੰ ਸੋਚਦੀ ਵੀ ਤੂੰ ਹੀ ਖਰਿਆ ਦੁਨੀਆ ਦੇ ਪੜੀ ਲਿਖੀ ਆ ਬੀਬੀ ਗਾਲ੍ਹਾਂ ਮੇਰੀ ਜਿੱਥੋਂ ਕੁਝ ਉਹ ਤੂੰ ਨੰਗਣ ਡਈਆਂ ਨਾ ਇੱਥੋਂ ਮੈਂ ਬਹੁਤ ਚਿਰ ਦਾ ਪਹਿਲਾਂ ਨੰਗ ਚੁੱਕਾ ਵਾਂ ਠੀਕ ਆ ਤੇ ਜਿੰਨੀ ਤੇਰੀ ਉਮਰ ਆਣਾ ਉਹਦੇ ਨਾਲੋਂ ਵੱਧ ਮੈਂ ਤੁਹਾਨੂੰ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਠੀਕ ਆ ਬਸ ਸਮਝ ਲਈ ਜੋ ਮੈਂ ਤੈਨੂੰ ਕਹਿਣਾ ਚਾਹੁੰਦਾ ਆ ਬਾਕੀ ਤੂੰ ਕਹਿੰਦੀ ਵੀ ਮੁਸ਼ਕਿਲ ਹੋਏ ਮੁਸ਼ਕਿਲ ਆ ਜਾਂ ਤੂੰ ਮੇਰੇ ਨਾਲ ਰਾਤ ਕੱਟ ਕੇ ਵੇਖੀ ਮੈਂ ਮੁਸ਼ਕਿਲ ਆ ਕਿ ਨਹੀਂ ਮੁਸ਼ਕਿਲ ਆ ਇੱਕ ਕਰੀ ਰਾਤ ਕੱਟ ਕੇ ਵੇਖ ਤੈਨੂੰ ਆਪੇ ਪਤਾ ਲੱਗ ਜਾਣਾ ਮੈਂ ਮੁਸ਼ਕਿਲ ਆ ਕਿ ਨਹੀਂ ਮੁਸ਼ਕਿਲ ਆ ਠੀਕ ਆ ਸਾਡੇ ਲਾਗੋਂ ਦੀ ਜਿਹੜਾ ਲੰਗ ਜਾਂਦਾ ਉਹਨੂੰ ਪਤਾ ਲੱਗ ਜਾਂਦਾ ਵੀ ਸਾਡੇ ਕੋਲ ਬਦਬੂ ਨਹੀਂ ਆਊਗੀ ਕੁਛ ਬੋਈ ਆਊਗੀ ਠੀਕ ਆ ਸਾਡੇ ਨਾਲ ਜਿੰਨੇ ਵੀ ਸੱਜਣ ਮਿੱਤਰ ਇੰਦੇ ਆ ਸਾਰੇ ਪੜੇ ਲਿਖੇ ਆ ਅਨਪੜ੍ਹ ਨਹੀਂ ਹੈਗੇ ਹੁਣ ਅਜ ਦੇ ਸਮੇਂ ਤੇ ਜਿਹੜੇ ਅਨਪੜ੍ਹ ਆ ਨਾ ਉਹ ਵੀ ਆਪਣੇ ਆਪ ਨੂੰ ਸਵਾਰਥ ਦਿੱਤਾ ਰੱਖਦੇ ਉਹ ਜ਼ਮਾਨੇ ਗਏ ਆ ਦੂਜੀ ਗੱਲ ਜਿਹੜੀ ਤੂੰ ਕਹਿਨੀ ਆ ਨਾ ਵੀ ਟੈਕਸ ਤੁਸੀਂ ਤਾਰਦੇ ਆ ਕਲਾਕਾਰ ਤਾਰਦੇ ਆ ਮੈਂ ਅਸੀਂ ਟੈਕਸ ਨਹੀਂ ਤਾਰਦੇ ਬੀਬੀ ਅਸੀਂ ਵੀ ਰਿਟਰਨ ਆ ਭਰਦੇ ਆ ਠੀਕ ਆ ਸਾਨੂੰ ਪਤਾ ਕਿੱਥੇ ਕਿਹੜੇ ਜਿਹੜਾ ਕੰਮ ਹੋਣੀ ਚੀਜ਼ ਤੇ ਕਿਦੋਂ ਕਿੱਥੇ ਕਿਹੜਾ ਕੰਮ ਕਰਨਾ ਉਹ ਸਭ ਪਤਾ ਸਾਨੂੰ ਅਨਪੜ੍ਹ ਨਹੀਂ ਹੈਗੇ ਤੂੰ ਕਹਿਨੀ ਤੇ ਤੇਰੀ ਕੀ ਔਕਾਤ ਔਕਾਤ ਕਿਤੇ ਇੱਕ ਰਾਤ ਮੈਨਾਂ ਰਹਿ ਕੇ ਵੇ ਤੈਨੂੰ ਮੇਰੀ ਔਕਾਤ ਦਾ ਪਤਾ ਲੱਗ ਜਾਊਗਾ ਇਤੋਂ ਸਾਰਾ ਕੁਝ ਛੱਡ ਕੇ ਪੱਕੀ ਨਾ ਫੈਨ ਹੋ ਗਈ ਏ ਗੱਲ ਕਰੀ ਠੀਕ ਆ ਮੈਂ ਬੜੇ ਸਮੇਂ ਤੋਂ ਤੈਨੂੰ ਵੇਖਦਾ ਪਿਆ ਮੈਂ ਤੈਨੂੰ ਕਹਿਣਾ ਨਹੀਂ ਚਾਹੁੰਦਾ ਪਰ ਮੈਂ ਤੈਨੂੰ ਮਜਬੂਰ ਹੋ ਕੇ ਕਹਾ ਕਿਉਂਕਿ ਤੈਨੂੰ ਅਜੇ ਤੱਕ ਬੰਦਾ ਨਹੀਂ ਟੱਕਰਿਆ ਕੋਈ ਤੈਨੂੰ ਸਾਰੇ ਲੱਲੂ ਛਲੂ ਜਿਹੇ ਟੱਕਰਿਆ ਤੈਨੂੰ ਚੰਗੀ ਤਰ੍ਹਾਂ ਥਾਪੜਾ ਜਿਹੜਾ ਨਾ ਉਹ ਤੈਨੂੰ ਥਾਪੜੇ ਦੀ ਲੋੜ ਆ ਤੇ ਜਿੱਦਣ ਕੇ ਨਿਹੰਗ ਸਿੰਘਾਂ ਦਾ ਤੈਨੂੰ ਥਾਪੜਾ ਮਿਲ ਗਿਆ ਨਾ ਤੇ ਤੂੰ ਆਪਣੇ ਮੂੰਹੋਂ ਕਹਿਣਾ ਪੇ ਇਹਨਾਂ ਦੇ ਲਾਗੋ ਖੁਸ਼ਬੂਆਂ ਹੀ ਆਉਂਦੀਆਂ ਇਹਨਾਂ ਦੇ ਲਾਗੋ ਬਦਬੂਆਂ ਨਹੀਂ ਆਉਂਦੀਆਂ ਠੀਕ ਆ ਤੇ ਮੈਂ ਇਹ ਗੱਲਾਂ ਬੜੀਆਂ ਮਜਬੂਰ ਹੋ ਕੇ ਕੀਤੀਆਂ ਮੈਂ ਕਰਨਾ ਨਹੀਂ ਚਾਹੁੰਦਾ ਠੀਕ ਆ ਕਿਉਂਕਿ ਤੂੰ ਇੰਨੀ ਮੁਸ਼ਕਿਲਾਂ ਫਲਾਨਾ ਇਹ ਮੁਸ਼ਕਿਲ ਮਸ਼ਕਿਲ ਨਹੀਂ ਆਈਂ ਵਧੀਆ ਬ੍ਰਾਂਡ ਵਰਤਦੇ ਆ ਸਾਨੂੰ ਪਤਾ ਸਾਰਾ ਕੋ ਠੀਕ ਆ ਅਸੀਂ ਵੀ ਚੰਗਿਆ ਸਕੂਲਾਂ 'ਚ ਪੜੇ ਆ ਸਹੀਬ ਸਾਹਿਬ ਸਾਰਾ ਪਤਾ ਸਾਨੂੰ ਕਿੱਥੇ ਕਿਹੜੀ ਚੀਜ਼ ਕਿੱਥੇ ਫਿੱਟ ਹੋਣੀ ਆ ਸਾਨੂੰ ਪਤਾ ਵਾ ਠੀਕ ਆ ਜਿਹੜੀ ਵੀਡੀਓ ਦੀ ਗੱਲ ਕੀਤੀ ਸੀ ਮੈਂ ਉੱਥੇ ਇਹ ਗੱਲ ਕੀਤੀ ਸੀ ਕੀ ਸਾਡੇ ਕੋਲ ਆ ਗਈ ਤੂੰ ਕਿਹਾ ਵੀ ਤੇਰੇ ਕੋਲ ਆ ਗਈ ਫਿਰ ਤੈਨੂੰ ਪਤਾ ਲੱਗ ਗਿਆ ਵੀ ਕਿੰਨਾ ਦੇ ਸਾਮਾਨ ਹੁੰਦੇ ਆ ਭਾਵੇਂ ਕੀ ਤੁਹਾਡਾ ਹਇਜਤੂੰ ਕਿਹਾ ਨਾ ਵੀ ਤੁਸੀਂ ਆਪਣੇ ਜਨਾਨੀ ਤੂੰ ਆਪਣੇ ਜਨਾਨੀ ਨਾਲ ਤਾਂ ਬੁਲਾਣਾ ਕਰਦਾ ਹੈ ਨਾ ਵੇਖੋ ਜਨਾਨੀ ਨਾਲ ਜੇ ਉਹ ਸ਼ਰਕਾਂ ਦੇ ਥੋੜਾ ਕਰਦੇ ਆ ਜੇ ਜਨਾਨੀ ਨਾਲ ਵੀਡੀਓ ਬਣਾ ਕੇ ਥੋੜਾ ਉਹ ਉਹਨੂੰ ਫੋਨ ਦੇ ਵਿੱਚ ਰੱਖ ਲੈਣੇ ਆ ਕੋਈ ਵੀ ਬੰਦਾ ਆਪਣੀ ਜਨਾਨੀ ਨਾਲ ਸਬੰਧ ਬਣਾਉਂਦਾ ਕੋਈ ਵੀ ਫਰੈਂਡ ਆਪਣੀ ਦੋਸਤ ਨਾਲ ਮੰਨ ਲਓ ਕੋਈ ਰਿਲੇਸ਼ਨ ਬਣਾਉਂਦਾ ਤੇ ਉਹਦੀ ਵੀਡੀਓ ਬਣਾ ਕੇ ਕੋਲ ਥੋੜਾ ਰੱਖ ਲਿੰਦਾ ਵੀ ਮੇਰੇ ਮਰਨ ਤੋਂ ਬਾਅਦ ਉਹਨੂੰ ਲੋਕ ਵੈਰਦਲ ਕਰ ਦੇਣ ਇਹ ਸਿਰਫ ਉਹਨਾਂ ਲੋਕਾਂ ਦਾ ਕੰਮ ਹੁੰਦਾ ਜਿਹੜੇ ਲੋਕ ਇਹਨੂੰ ਬਲੈਕਮੇਲ ਕਰਦੇ ਆਂ ਅਸੀਂ ਇਹ ਕੰਮ ਨਹੀਂ ਕਰਦੇ ਕੋਈ ਇੱਕ ਬੰਦਾ ਸਾਬਤ ਕਰ ਦੇਵੇ ਵੀ ਜਾਂ ਕੇ ਇਹ ਬੰਦੇ ਕੋਲ ਅਸੀਂ ਜਾ ਕੇ 1 ਰੁਪਇਆ ਵੀ ਲਿਆ ਠੀਕ ਆ ਫੋਨ ਤੇ ਕੰਮ ਹੁੰਦਾ ਮੇਰਾ ਮੈਨੂੰ ਜਾਂਜੂਨ ਦੀ ਰੋਡ ਘਾਟੀ ਪੈਂਦੀ ਆ ਠੀਕ ਆ ਬਾਕੀ ਜਿਹੜੇ ਬੰਦੇ ਕਰਦੇ ਹੋਣਗੇ ਪੈਸੇ ਲੈਂਦੇ ਹੋਣਗੇ ਮੈਂ ਨਹੀਂ ਉਹਨਾਂ ਬਾਰੇ ਕਹਿ ਸਕਦਾ ਉਹ ਕੌਣ ਆ ਜਾਂ ਕਿੱਦਾਂ ਆ ਠੀਕ ਆ ਕਿਹੜੇ ਦੇਸ਼ ਦੇ ਆ ਲੇਕਿਨ ਅੱਜ ਤੱਕ ਅਧਾ ਰੁਪਏ ਨਹੀਂ ਲਾਇਆ ਜੰਨੀਆਂ ਵੀ ਜੰਨੇ ਵੀ ਫੈਸਲੇ ਧੀਆਂ ਪੜਾਣਾਂ ਦੇ ਕਰਾਇਆ ਨਾ ਪੱਲਿਓ ਆਪਣੇ ਸਭ ਕੁ ਖਰਚਾ ਕਰਕੇ ਜਾਂਦੇ ਆ ਠੀਕ ਆ ਆ ਹੁਣ ਮੈਂ ਬੰਦ ਕੀਤੇ ਆ ਕਿ ਜਦੋਂ ਠੀਕ ਆ ਯਾਰ ਅਗਲੇ ਨਹੀਂ ਲੋਕ ਤੇ ਕੋਈ ਗੱਲ ਨਹੀਂ ਆਪਣੀ ਮਰਜ਼ੀ ਲੋਕਾਂ ਦੀ ਜਦੋਂ ਹੁਣ ਵੀ ਬਥੇਰੇ ਫੋਨ ਆਉਂਦੇ ਆ ਨਹੀਂ ਦਿਲ ਮੰਦਾ ਤੇ ਜਵਾਬ ਦੇ ਦਿੰਨੇ ਆ ਵੀ ਨਹੀਂ ਫੈਸਲੇ ਕਰਨੇ ਪਰ ਨੈਨਸੀ ਇੱਕ ਗੱਲ ਸੁਣ ਲੈ ਮੇਰੀ ਇਹ ਮਾਝੇ ਵਾਲਿਆ ਤੇ ਇਹਨਾਂ ਦੇ ਢਾਹੇ ਚੜਿਆ ਨਾ ਮੁੜ ਕੇ ਬੰਦਾ ਛੇਤੀ ਕੀਤੇ ਮੁੜ ਕੇ ਉਹਦੀ ਅੱਡੀ ਨਹੀਂ ਲੱਗਦੀ ਤੇ ਤਨ ਮੈਂ ਦੱਸਿਆ ਵੀ ਤੂੰ ਹੋਰ ਪਾਸੇ ਤੂੰ ਜਿੱਦ ਤਰ ਤਰਾ ਜੋਰ ਚੱਲਦਾ ਚਲਾਈ ਚੁਰਾਈ ਜਾ ਤੇਰੇ ਤੇ ਮੈਂ ਕਦੀ ਨਹੀਂ ਬੋਲਿਆ ਕਦੀ ਤੂੰ ਕਹੀਂ ਉਹ ਉੱਥੇ ਹੋਟਲਾਂ ਜਾ ਹੋਟਲਾਂ ਜਾ ਕੇ ਵੜ ਜਾਂਦੇ ਆ ਪੈਸੇ ਲੈਂਦੇ ਆ ਫਲਾਨਾ ਕਰਦੇ ਆ ਢਿੰਗੜਾ ਕਰਦੇ ਆ ਲੋਕਾਂ ਨੂੰ ਬਲੈਕਮੇਲ ਕਰਦੇ ਆ ਇੱਕ ਵੀ ਬੰਦਾ ਸਾਫਤ ਕਰ ਜਿੰਦ ਕੋ ਮੈਂ ਪੈਸੇ ਲਿਆ ਤੇ ਇੱਕ ਵੀ ਬੰਦਾ ਸਾਫਤ ਕਰ ਜਿਹਨੂੰ ਮੈਂ ਬਲੈਕਮੇਲ ਕੀਤਾ ਵਾ ਠੀਕ ਆ ਨਾ ਮੈਂ ਕਦੇ ਨੂੰ ਐ ਤੱਕ ਬਲੈਕਮੇਲ ਕੀਤਾ ਨਾ ਮੈਂ ਕਦੀ ਕਿਸੇ ਨੂੰ ਬਲੈਕਮੇਲ ਕਰਕੇ ਪੈਸੇ ਮੰਗਦਾ ਕਿ ਕੋ ਠੀਕ ਆ ਨਾ ਮੈਂ ਜੇ ਉਹ ਲੜ ਪੀਜਾ ਦੀ ਗੱਲ ਚੱਲੀ ਸੀ ਤੇ ਮੈਂ ਆਨ ਰਿਕਾਰਡ ਗਿਆ ਵੀ ਆਨ ਜਿਹੜੀ ਕੈਮਰੇਜ ਗੱਲ ਸ਼ੁਰੂ ਹੋਈ ਉਹ ਕੈਮਰੇਜ ਹੀ ਖਤਮ ਹੋਊਗੀ ਅੱਜ ਤੱਕ ਦਾ ਇਹੋ ਰਿਕਾਰਡ ਬੋਲਦਾ ਵਾ ਤੇ ਬਾਕੀ ਬੀਬੀ ਕਦੇ ਐਵੇਂ ਭੁੱਲੀ ਭੁੱਲੀ ਪੁਰਾਣੇ ਖੁੰਡਾਂ ਦੇ ਨਾਲ ਖਹਿ ਗਏ ਨਾ ਮੇਰੇ ਤੋਂ ਥੋੜਾ ਦੂਰ ਹੈ ਇਹਦੇ ਚ ਭਲਾਈਓ ਫੇਰ ਨਾ ਮੈਨੂੰ ਆਖੇ ਇਹ ਮੇਰਾ ਸਿਰਫ ਇੱਕ ਛੋਟਾ ਜਿਹਾ ਟੇਲਰ ਆ ਤੇ ਮੈਂ ਤੇਰੇ ਤੇ ਨੰਬਰ ਤੇਰੇ ਅਕਾਊਂਟ ਦੇ ਵਿੱਚ ਪਾ ਦਿੱਤਾ ਵਾ ਤੇ ਜਦੋਂ ਮਰਜੀ ਕਾਲ ਲਾਵੀ ਮਿਲਣ ਨੂੰ ਦਿਲ ਕਰੂਗਾ ਮਿਲ ਲਈ ਤੈਨੂੰ ਪਤਾ ਲੱਗ ਜਾਊਗਾ ਕਿ ਮੈਂ ਮੁਸ਼ਕਿਆਂ ਕਿ ਜਾਂ ਨਹੀਂ ਮੁਸ਼ਕਿਆਂ ਤੇ ਤੈਨੂੰ ਪਤਾ ਲੱਗ ਜਾਊਗਾ ਵੀ ਆ ਕਲਾ ਨਾਕੀ ਮੋਟਾ ਕੇ ਜਾਂ ਠੀਕ ਆ ਸਮਝ ਜਾਣਾ ਤੂੰ ਆਪੇ ਹਰ ਚੀਜ਼ ਮਾਰਨ ਦਿੱਤੀ ਬੰਦੇ ਦੇ ਹਿਸਾਬ ਨਾਲ ਚੀਜ਼ ਮਿਲਦੀ ਆ ਜਿੱਦਾਂ ਕਿ ਤੈਨੂੰ ਬੁੱਧੀ ਤੇਰੀ ਉਕਾਤ ਦੇ ਹਿਸਾਬ ਨਾਲ ਮਾਰਾਂ ਦਿੱਤੀ ਐ ਮੈਨੂੰ ਮੇਰੀ ਬੁੱਧੀ ਕਿਦਾਂ ਦਿੱਤੀ ਐ ਮੈਂ ਇਹ ਪਹਿਲਾਂ ਕਰਕੇ ਪੰਥ ਕੋ ਆਪਣੇ ਕੋ ਹੱਥ ਮੰਨ ਕੇ ਗਲਤੀ ਮੰਨੀ ਆ ਵੀ ਮੈਨੂੰ ਮਾਫ ਕਰਿਓ ਇਹਨੇ ਹੁਣ ਪਾਣੀ ਸਰੋਂ ਨੰਗ ਚੁੱਕਾ ਵਾ ਇਹ ਜਨੇ ਖਨੇ ਜਨੇ ਖਨੇ ਜਿੱਤੇ ਮਰਜੀ ਮੂੰਹ ਚੋਕੇ ਬੋਲਣ ਲੱਗ ਪੈਂਦੀ ਆ ਜਾਂ ਤੇ ਫਿਰ ਨੈਨਸੀ ਮੈਨੂੰ ਸਾਧੋ ਉੱਤੇ ਹਫਤਾ ਇੱਕ ਉਤੋਂ ਬਾਅਦ ਲਾਈਵ ਹੋ ਕੇ ਦੱਸੀ ਫਿਰ ਵੀ ਵਾਕਿਆ ਮੁਸ਼ਕਲ ਆਉਂਦਾ ਕਿ ਨਹੀਂ ਆਉਂਦਾ ਇਹ ਇਹਦਾ ਫੈਸਲਾ ਹੁਣ ਤੂੰ ਆਪ ਕਰ ਲੈਵੀਂ ਵੀ ਜੇ ਸਾਡੇ ਚ ਕੋ ਹੈਗਾ ਤੇ ਅਸੀਂ ਤੈਨੂੰ ਕਹਿੰਦੇ ਆ ਐਵੇਂ ਤਾਂ ਦੱਸਿਆ ਪੁਰਾਣੇ ਖੁੰਡਾਂ ਨਾਲ ਖੈ ਕੇ ਨਾ ਜਿਹੜਾ ਪੁਰਾਣੇ ਖੁੰਡਾਂ ਨਾਲ ਕਹਿੰਦਾ ਨਾ ਉਹ ਫੇਰ ਮੁੜ ਕੇ ਫਲਾਈ ਹੋ ਗਈ ਆਉਂਦਾ ਫਿਰ ਠੀਕ ਆ ਹੋਰ ਜਿੰਨਾ ਮਰਜੀ ਅੱਡੇ ਫਾਇਆਂ ਲੈ ਤੇਰਾ ਚੱਲ ਜਾਣਾ ਹੀ ਹੋ ਮੇਰਾ ਬੈਗਰ ਕੋਈ ਨਹੀਂ ਹੋਏਗਾ ਮੈਂ ਸਿੱਧਾ ਆਉਣਾ ਹੀ ਹੋ ਮੈਨੂੰ ਇਹ ਚੀਜ਼ ਨਾਲ ਕੋਈ ਫਰਕ ਨਹੀਂ ਪੈਣਾ ਮੈਨੂੰ ਕੋਈ ਕੀ ਕਹਿੰਦਾ ਜਾਂ ਮਾੜਾ ਕਹਿੰਦਾ ਚੰਗਾ ਕਹਿੰਦਾ ਮੈਂ ਇਸ ਚੀਜ਼ ਬਾਰੇ ਬਿਲਕੁਲ ਨਹੀਂ ਸੋਚਦਾ ਠੀਕ ਆ ਤੇ ਮੁੜ ਕੇ ਇਹ ਨਾ ਹੋਵੇ ਵੀ ਤੂੰ ਪਛਤਾਵੇਂ ਉਹ ਕੰਮ ਮੈਂ ਨਹੀਂ ਚਾਹੁੰਦਾ ਮੈਂ ਬੀਬੀਆਂ ਨੂੰ ਮਾੜਾ ਕਹਿਣਾ ਨਹੀਂ ਚਾਹੁੰਦਾ ਕਿਸ ਨੂੰ ਵੀ ਠੀਕ ਹੈ ਬਹੁਤ ਸਾਰੀਆਂ ਬੀਬੀਆਂ ਦੇ ਮੇਰੇ ਕੋ ਆ ਭੇਜੀ ਜਾਂਦੇ ਬਣਾ ਬਣਾ ਕੇ ਵੀ ਆ ਵੇਖੋ ਜੀ ਆ ਵੇਖੋ ਜੀ ਆ ਕਾ ਇਦਾਂ ਕਰਨ ਰਿਹਾ ਉਹ ਮੈਂ ਕਹਿੰਦਾ ਯਾਰ ਸਾਡੇ ਭੈਣ ਭਰਾਵਾ ਕੋਈ ਗੱਲ ਨਹੀਂ ਯਾਰ ਪਿਆਰ ਨਾ ਸਮਝਾਓ ਇਹਨਾਂ ਨੂੰ ਪਿਆਰ ਨਾ ਸਮਝਾ ਕੇ ਉਹਨਾਂ ਨੂੰ ਗੱਲ ਨਾਲ ਲਾਓ ਆਪੇ ਸੁਧਰ ਜਾਣਗੇ ਠੀਕ ਹੈ ਤੇ ਜੇ ਤੂੰ ਜਿਆਦਾ ਕੋ ਪੁੱਤਰੀ ਫਿਰਦੀ ਨਾ ਜਿਹੜੀ ਮੱਝ ਜਿਆਦਾ ਪੁੱਤਰ ਹੈ ਨਾ ਤੇ ਫਿਰ ਉਹਦੇ ਝੋਟਾ ਲਿਆ ਕੇ ਸਾਂ ਜਿਹੜਾ ਨਾ ਉਹ ਵੀ ਛੱਡਣਾ ਪੈਂਦਾ ਕਿ ਇਹ ਨਾ ਹੋਵੇ ਵੀ ਹੁਣ ਤੇਰੇ ਤੇ ਫਿਰ ਸਮਝ ਲਈ ਹੋਣਾ ਆਪੀ ਠੀਕ ਆ ਜਾਂ ਤੇ ਕਦੇ ਸਮਾਂ ਕੱਢ ਕੇ ਇੱਕ ਘੰਟਾ ਸਮਾਂ ਤੈਨੂੰ ਦਵਾਂਗੇ ਉਸ ਤੋਂ ਬਾਅਦ ਰਿਜ਼ਲਟ ਕੱਢਣੀ ਵੀ ਮੁਸ਼ਕਿਲ ਹੈਗਾ ਨਹੀਂ ਮੁਸ਼ਕਿਲ ਠੀਕ ਆ ਇੱਥੇ ਜਾਂਚ ਨਹੀਂ ਬੰਦਿਆ ਜੀ ਰੋਡ ਪੈਂਦੀ ਵੀ ਉੱਥੇ ਬੰਦੇ ਤੇ ਬੰਦਿਆਂ ਗਾੜੀ ਪੇਸ਼ ਕਰਦਾ ਉਹ ਕੰਮ ਸਾਡੇ ਜੀ ਨਹੀਂ ਹੈਗੇ ਮਹਾਰਾਜ ਦੀ ਕਿਰਪਾ ਵਾ ਸੱਚੇ ਪਾਤਸ਼ਾਹ ਦੀ ਆਦੇ ਬਾਲ ਮੁੱਕਿਆ ਨਹੀਂ ਆ ਸਤਿਗੁਰ ਦੀ ਕਿਰਪਾ ਵਾ ਠੀਕ ਆ ਸਿੱਖਾਂ ਦੀ ਸ਼ਬੀ ਨੂੰ ਖਰਾਬ ਕਰਨ ਵਿੱਚ ਤੇਰੇ ਵਰਗੀਆਂ ਜਿਹੜੀਆਂ ਜਨਾਨੀਆਂ ਉਹ ਦਿਨ ਰਾਤ ਜੋਰ ਲਾ ਰਹੀਆਂ ਸਿਰਫ ਚਾਰ 뷰 ਲੈਣ ਮਾਤੇ ਠੀਕ ਆ ਮੇਰਾ ਮੂੰਹ ਗੰਦਾ ਕਰਾਇਆ ਉਹ ਤੇਰੀਆਂ ਮਾੜੀਆਂ ਹਰਕਤਾਂ ਨੇ ਇਨੀਆਂ ਵੀਡੀਓ ਤੂੰ ਪਾਈਆਂ ਮੈਂ ਤੇਰੇ ਤੇ ਕੋਈ ਜਵਾਬ ਨਹੀਂ ਦਿੱਤਾ ਪਰ ਮੈਂ ਇਹ ਜਵਾਬ ਤਾਂ ਦਿੱਤਾ ਕਿਉਂਕਿ ਹੁਣ ਗੱਲ ਆ ਗਈ ਸਾਡੇ ਮੁਸਕ ਤੇ ਅਨਮੁਖਸ਼ ਦੀ ਉਹ ਤੈਨੂੰ ਸਾਬਤ ਕਰਨ ਵਾਸਤੇ ਪੰਜਾਬ ਆਉਣਾ ਪੈਣਾ ਤੇ ਲੋਕਾਂ ਨੂੰ ਦੱਸਣਾ ਪੈਣਾ ਵੀ ਅਹੀਂ ਮੁਸ਼ਕਿਲ ਹੈ ਕਿ ਨਹੀਂ ਮੁਸ਼ਕਿਲ ਠੀਕ ਹੈ ਬਾਕੀ ਸਾਰਾ ਨੂੰ ਛੱਡ ਤੂੰ ਮੈਨੂੰ ਗੱਲਾਂ ਨੂੰ ਚੈੱਕ ਕਰ ਲਈ ਤੇ ਫਿਰ ਤੂੰ ਦੱਸ ਦੀ ਵੀ ਮੇਰੇ ਤੋਂ ਮੁਸ਼ਕਲਾਂ ਦਾ ਕਿ ਜਾਂ ਨਹੀਂ ਆਉਂਦਾ ਬਾਕੀ ਇੰਨਾ ਹੀ ਕਹਿਣਾ ਚਾਹੁੰਦਾ ਬਾਕੀ ਤੂੰ ਆਪ ਸਮਝ ਲਈ ਠੀਕ ਹੈ ਜਾਂ ਮੈਨੂੰ ਸੱਦ ਲਾ ਤੇ ਜਾਂ ਤੂੰ ਆਂਦੀ ਆ ਜੀ ਇੱਕ ਦਿਨ ਇੱਕ ਘੰਟਾ ਉਸ ਤੋਂ ਬਾਅਦ ਤੂੰ ਲਾਈਵ ਹੋ ਕੇ ਲੋਕਾਂ ਨੂੰ ਦੱਸੀ ਵੀ ਹਾਂ ਵੀ ਮੁਸ਼ਕਲ ਆਉਂਦਾ ਇਹਨਾਂ ਤੋਂ ਕਿ ਨਹੀਂ ਆਉਂਦਾ ਤੇ ਬਾਕੀ ਮੈਂ ਸਾਰੇ ਭੈਣ ਭਰਾਵਾਂ ਨੂੰ ਕਹਿਣਾ ਵੀ ਮੇਰੀ ਵੀਡੀਓ ਦੂਰਿਓ ਸਿਰਫ ਇਹ ਨੈਂਸੀ ਗਰੇਵਾਲ ਗਰੇਵਾਲ ਤੱਕ ਨਾ ਵੀਡੀਓ ਪਹੁੰਚਾ ਦਿਓ